ਪੰਜਾਬ ਦੇ ਲਈ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤਣ ਵਾਲਾ ਤਰੁਣ ਕਰਾਟੇ ਕੈਮਰੇ ਸਾਹਮਣੇ ਆਉਂਦਾ ਅਤੇ ਸਰਕਾਰ ਦਾ ਧੰਨਵਾਦ ਕਰਦਾ ਦਿਖਾਈ ਦਿੰਦਾ ਹੈ ਕਿ ਮੈਨੂੰ ਸਰਕਾਰ ਵੱਲੋਂ ਨੌਕਰੀ ਮਿਲ ਗਈ ਹੈ, ਪਰ ਬੇਸ਼ੱਕ ਇਹ ਨੌਕਰੀ ਕੱਚੀ ਹੈ, ਪਰ ਮੈਨੂੰ ਜਲਦੀ ਪੱਕਾ ਹੋਣ ਦਾ ਭਰੋਸਾ ਦਿੱਤਾ ਗਿਆ। ਉਸਨੇ ਡੀਸੀ, ਏਡੀਸੀ ਅਤੇ ਖੰਨੇ ਦੇ ਐਮਐਲਏ ਨੂੰ ਧੰਨਵਾਦ ਕੀਤਾ ਕਿ ਮੇਰਾ ਸਹਾਇਤਾ ਕਰਨ ਲਈ ਧੰਨਵਾਦ। ਅਤੇ ਦੱਸਣਯੋਗ ਹੈ ਕਿ ਪਿਛਲੇ ਦਿਨੀ ਕਰਨ ਔਜਲਾ ਨੇ ਇਸ ਦੀ ਮਦਦ ਕੀਤੀ ਸੀ ਅਤੇ ਇਹ ਨੌਜਵਾਨ ਪਹਿਲਾਂ ਨਿਰਾਸ਼ ਹੋ ਚੁੱਕਿਆ ਸੀ ਕਿਉਂਕਿ ਇਸ ਨੂੰ ਸਰਕਾਰ ਦੀ ਮਦਦ ਨਹੀਂ ਸੀ ਮਿਲਦੀ। ਇਹ ਬਿਨਾਂ ਸਰਕਾਰ ਦੀ ਮਦਦ ਤੋਂ ਹੀ ਬਾਹਰ ਤੱਕ ਆਪਣੇ ਪੈਸਿਆਂ ਨਾਲ ਖੇਡ ਕੇ ਆਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਦਾ ਕੀ ਕਹਿਣਾ ਹੈ।
ਵੀਰੇ, ਅੱਜ ਨਿਊਜ਼ਾਂ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰੁਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਵੀਡੀਓ, ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ, ਮੈਨੂੰ ਆਊਟਸੋਰਸ ਰਾਹੀਂ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ। ਸੋ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਖੰਨਾ, ਏਡੀਸੀ ਸਰ ਤੇ ਡੀਸੀ ਮੈਮ ਦਾ ਤੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ। ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ, ਮੈਨੂੰ ਦਿਲੋਂ ਪਿਆਰ ਕਰ ਰਹੇ ਨੇ ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਾਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰਿਓ, ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ਼ ਕਲਰਕ ਮਿਲੀ ਹੈ। ਵੀਡੀਓ, ਅੱਜ ਨਿਊਜ਼ਾਂ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰੁਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਵੀਡੀਓ, ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ, ਮੈਨੂੰ ਆਊਟਸੋਰਸ ਰਾਹੀਂ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ। ਸੋ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਖੰਨਾ, ਏਡੀਸੀ ਸਰ ਤੇ ਡੀਸੀ ਮੈਮ ਦਾ ਤੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ। ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ, ਮੈਨੂੰ ਦਿਲੋਂ ਪਿਆਰ ਕਰ ਰਹੇ ਨੇ ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਾਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰਿਓ, ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ਼ ਕਲਰਕ ਮਿਲੀ ਹੈ। ਵੀਡੀਓ, ਅੱਜ ਨਿਊਜ਼ਾਂ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰੁਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ।
ਵੀਡੀਓ, ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ, ਮੈਨੂੰ ਆਊਟਸੋਰਸ ਰਾਹੀਂ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ। ਸੋ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, M L A Khanna, A D C sir ਤੇ ਡੀਸੀ ਮੈਮ ਦਾ ਤੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ। ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ, ਮੈਨੂੰ ਦਿਲੋਂ ਪਿਆਰ ਕਰ ਰਹੇ ਨੇ, ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਾਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰਿਓ, ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ਼ ਕਲਰਕ ਮਿਲੀ ਹੈ।